ਸੰਪਤ ਰਥ ਧਨ ਰਾਜ ਸਿਉ ਅਤ ਨਿਹੋ ਲਗਾਇਓ।
ਸੰਪਤ ਜਾਇਦਾਦ ਨਾਲ ਮੋਹ ਪੈ ਗਿਆ, ਆਪਣੀ ਮਾਇਆ ਨਾਲ, ਧਨ ਦੌਲਤ ਨਾਲ ਮੋਹ ਪੈ ਗਿਆ। ਸੰਪਤ,
ਰਥ,
ਰਥ, ਗੱਡੀਆਂ ਨਾਲ, ਬੱਗੀਆਂ ਨਾਲ, ਵਹੀਕਲਾਂ ਨਾਲ ਬੜਾ ਪਿਆਰ ਬਣ ਗਿਆ। ਅੱਗੇ ਆਖਿਆ ਰਾਜ ਸਿਉ, ਕਈਆਂ ਦਾ ਰਾਜ ਨਾਲ ਮੋਹ ਪੈ ਗਿਆ, ਰਾਜ ਨਾਲ ਬੜਾ ਮੋਹ ਆ ਕਈਆਂ ਦਾ। ਕਹਿੰਦੇ ਰਾਜ ਨਾਲ ਮੋਹ ਪੈ ਗਿਆ, ਬੱਗੀਆਂ ਨਾਲ ਮੋਹ ਪੈ ਗਿਆ, ਜ਼ਮੀਨਾਂ ਜਾਇਦਾਦਾਂ ਨਾਲ ਮੋਹ ਪੈ ਗਿਆ। ਅਤ ਨੇਹੁ ਲਗਾਇਓ, ਅਤ ਦਾ ਨੇਹ ਕੀਤਾ, ਅਤ ਦਾ ਨੇਹ ਰਾਜ ਨੂੰ ਕੀਤਾ, ਅਤ ਦਾ ਨੇਹ ਤੂੰ ਮਾਇਆ ਧਨ ਦੌਲਤ ਨੂੰ ਕੀਤਾ, ਇੰਨਾ ਨੇਹ ਕੀਤਾ। ਅੱਗੇ ਮਹਾਰਾਜ ਕੀ ਕਹਿੰਦੇ ਆ? ਹਾਂਜੀ।
ਸੰਪਤ ਰਥ ਧਨ ਰਾਜ ਸਿਉ ਅਤ ਨਿਹੋ ਲਗਾਇਓ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ।
ਭਾਵੇਂ ਰਾਜ ਭਾਗ ਹੰਢਾ ਲਾ, ਜ਼ਮੀਨਾਂ ਜਾਇਦਾਦਾਂ ਹੰਢਾ ਲਾ, ਜੋ ਮਰਜ਼ੀ ਦੁਨੀਆ ਦਾ ਐਂਡ ਹੋ ਜਾ, ਜਿਹਨੂੰ ਦੁਨੀਆ ਦਾ ਐਂਡ ਕਹਿੰਦੇ ਆ, ਦੁਨੀਆ ਦੀ ਅੱਤ ਦੀ ਗਰੀਬ ਅਮੀਰੀ ਹੰਢਾ ਤੂੰ, ਦੁਨੀਆ ਦੀ ਉੱਪਰਲੀ ਸਟੇਜ ਜਿਹਤੋਂ ਅੱਗੇ ਕੋਈ ਅਮੀਰ ਨਾ ਹੋਵੇ, ਤੂੰ ਉਹ ਬਣ ਜਾਈਂ। ਪਰ ਯਾਦ ਰੱਖੀਂ, ਇੱਕ ਦਿਨ ਕਾਲ ਦੇ ਮੂੰਹ ਵਿੱਚ ਜ਼ਰੂਰ ਪਵੇਂਗਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਾਲ ਫਾਸ ਜਬ ਗਲ ਪਰੀ, ਕਾਲ ਦਾ ਫਾਹ ਤੇਰੇ ਗਲ ਵਿੱਚ ਜ਼ਰੂਰ ਪਊਗਾ। ਫਿਰ ਸਾਰਾ ਕੁਝ ਹੀ ਦੂਰ ਹੋ ਜਾਣਾ। ਫਿਰ ਜਿੰਨਾ ਬਣਾਇਆ ਇੱਕ ਮਿੰਟ ਵਿੱਚ, ਇੱਕ ਛਿਣ ਵਿੱਚ ਪਰਾਇਆ ਹੋ ਜਾਣਾ।
ਵਾਹਿਗੁਰੂ।
ਕਾਲ ਫਾਸ ਜਬ ਗਲ ਪਰੀ, ਸਭ ਭਇਓ ਪਰਾਇਆ।
ਪਰਾਇਓ।
ਅੱਜ ਮੇਰਾ, ਫੇਰ ਉਹਦਾ ਮਾਲਕ ਕੋਈ ਹੋਰ ਬਣ ਜਾਣਾ। ਅੱਜ ਮੇਰੇ ਨਾਂ ਆ ਜ਼ਮੀਨ, ਮੇਰੇ ਜਾਣ ਦੀ ਦੇਰ ਆ, ਉਸੇ ਵੇਲੇ ਦੂਜਾ ਮਾਲਕ ਬਣ ਜਾਣਾ, ਪਰਾਇਆ ਹੋ ਗਿਆ। ਅੱਜ ਮੈਂ ਮਾਲਕ ਹਾਂ, ਫਿਰ ਦੂਜਾ ਬਣ ਜਾਣਾ। ਅੱਜ ਮੇਰੇ ਕੋਲੇ ਰਾਜ ਆ, ਜਾਣ ਦੀ ਦੇਰ ਆ, ਉਹ ਰਾਜ ਦੂਜੇ ਕੋਲੇ ਹੋ ਜਾਣਾ, ਪਰਾਇਆ ਹੋ ਜਾਣਾ। ਸਭ ਭਇਓ ਸਾਰੇ ਦਾ ਸਾਰਾ ਕੁਝ ਪਰਾਇਆ ਹੋ ਜਾਣਾ।
ਪਰਾਇਓ।
ਹਾਂਜੀ।
ਜਾਨ ਬੂਝ ਕੇ ਬਾਵਰੇ ਤੈਂ ਕਾਜ ਵਿਗਾਰਿਓ।
ਤੇਰਾ ਜ਼ਿੰਦਗੀ ਦਾ ਕਾਜ ਕਿਸੇ ਹੋਰ ਨੇ ਨਹੀਂ ਵਿਗਾੜਿਆ, ਤੇਰੀ ਜ਼ਿੰਦਗੀ ਬਰਬਾਦ ਕਿਸੇ ਦੂਜੇ ਨੇ ਨਹੀਂ ਕੀਤੀ, ਤੂੰ ਜਾਣ ਬੁੱਝ ਕੇ ਆਪਣੀ ਜ਼ਿੰਦਗੀ ਆਪ ਬਰਬਾਦ ਕੀਤੀ ਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਸੀਂ ਕਹਿੰਦੇ ਹਾਂ ਫਲਾਣੇ ਬੰਦੇ ਨੇ ਮੈਨੂੰ ਮਾੜੇ ਰਾਹ ਤੇ ਤੋਰਿਆ, ਫਲਾਣੇ ਨੇ। ਨਹੀਂ, ਰੱਬ ਨੇ ਤੈਨੂੰ ਇੰਨੀ ਸੋਹਣੀ ਜ਼ਿੰਦਗੀ, ਦਿਮਾਗ ਦਿੱਤਾ ਸੋਚਣ ਵਾਸਤੇ, ਪਰ ਮਹਾਰਾਜ ਕਹਿੰਦੇ ਜਾਣ ਬੁੱਝ ਕੇ ਤੂੰ ਜ਼ਿੰਦਗੀ ਦਾ ਕਾਜ ਖਰਾਬ ਕੀਤਾ। ਜਾਣ ਬੁੱਝ ਕੇ ਕੀਤਾ ਜੀ। ਦੇਖੋ, ਜੇ ਅਸੀਂ ਕੋਈ ਗਲਤ ਕੰਮ ਕਰਾਂਗੇ ਤੇ ਜਾਣ ਬੁੱਝ ਕੇ ਕਰਾਂਗੇ, ਪਤਾ ਹੁੰਦਾ ਵੀ ਮਾੜਾ ਹੈ, ਸਭ ਨੂੰ ਪਤਾ ਹੁੰਦਾ ਵੀ ਆਹ ਕੰਮ ਚੰਗਾ ਹੈ, ਆਹ ਮਾੜਾ ਹੈ, ਇਹ ਰਾਹ ਠੀਕ ਨਹੀਂ ਹੈ। ਪਰ ਮਹਾਰਾਜ ਕਹਿੰਦੇ ਜਾਣ ਬੁੱਝ ਕੇ ਜ਼ਿੰਦਗੀ ਦਾ ਖਰਾਬ ਕੰਮ ਨਾ ਕਰੋ। ਪਰ ਜਿਨ੍ਹਾਂ ਨੇ ਕੀਤਾ, ਆਪ ਕੀਤਾ ਹੈ। ਆਪਣੇ ਪੈਰਾਂ ਤੇ ਕੁਹਾੜਾ ਬਾਬਾ ਕਬੀਰ ਕਹਿੰਦਾ ਨਹੀਂ ਮਾਰਨਾ ਚਾਹੀਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਾਣ ਬੂਝ ਕੇ ਬਾਵਰੇ ਤੈ ਕਾਜ ਬਿਗਾਰਿਓ।
ਬਿਗਾਰਿਓ।
ਜਿਨ੍ਹਾਂ ਨੇ ਸਵਾਰਿਆ, ਆਪ ਸਵਾਰਿਆ।
ਜਿਨ੍ਹਾਂ ਨੇ ਵਿਗਾੜਿਆ, ਆਪ ਵਿਗਾੜਿਆ। ਇੱਕ ਵਾਰੀ ਫੇਰ ਪੜ੍ਹੋ।
ਜਾਨ ਬੂਝ ਕੇ ਬਾਵਰੇ ਤੈਂ ਕਾਜ ਬਿਗਾਰਿਓ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਬ ਨਿਵਾਰਿਓ।
ਕਹਿੰਦੇ ਪਾਪ ਕਰਨ ਵੇਲੇ ਤੂੰ ਸੰਕੋਚ ਨਹੀਂ ਕੀਤਾ, ਕਿਸੇ ਨਾਲ ਧੱਕਾ ਕਰਨ ਵੇਲੇ ਤੂੰ ਸੰਕੋਚ ਨਹੀਂ ਕੀਤਾ, ਕਿੰਨਾ ਕੁਝ ਕੀਤਾ ਪਰ ਪਾਪ ਕਰਨ ਵੇਲੇ ਡਰਿਆ ਨਹੀਂ। ਵੇਖੋ ਮਹਾਰਾਜ ਕਹਿੰਦੇ ਡਰਨਾ ਚਾਹੀਦਾ ਕਦੋਂ? ਪਾਪ ਕਰਨ ਵੇਲੇ। ਤੇ ਬੰਦਾ ਡਰਦਾ ਕਦੋਂ ਆ? ਧਰਮ ਕਮਾਉਣ ਵੇਲੇ। ਉਦੋਂ ਪੈਰ ਪਿਛਾਂਹ ਹੋ ਜਾਂਦੇ ਆ ਧਰਮ ਕਮਾਉਣ ਵੇਲੇ, ਪਰ ਪਾਪ ਕਰਨ ਵੇਲੇ ਅੱਗੇ ਹੋ ਜਾਂਦੇ ਆ। ਮਹਾਰਾਜ ਵੀ ਕਹਿੰਦੇ ਨੇ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।
ਪੈ ਪੈ
ਇੱਥੇ ਮਹਾਰਾਜ ਕਹਿੰਦੇ ਜਦੋਂ ਕੋਈ ਧਰਮ ਦਾ ਕਾਰਜ ਕਰਨ ਦਾ ਟਾਈਮ ਸੀ ਤੂੰ ਕੀਤਾ ਨਹੀਂ, ਪਰ ਕਰਦਾ ਕੀ ਰਿਹਾ? ਪਾਪ ਕਰਤ ਸੁਕਚਿਓ ਨਹੀਂ, ਉਦੋਂ ਸੰਕੋਚ ਨਹੀਂ ਕੀਤਾ। ਪਾਪ ਵੱਧਦੇ ਗਏ, ਧਰਮ ਘਟਦਾ ਗਿਆ, ਚੰਗਾ ਰਸਤਾ ਘਟਦਾ ਗਿਆ, ਮਾੜਾ ਰਸਤਾ ਵੱਧਦਾ ਗਿਆ। ਪਾਪ ਕਰਤ ਸੁਕਚਿਓ ਨਹੀਂ, ਨਹਿ ਗਰਭ ਨਿਵਾਰਿਓ। ਤੂੰ ਆਪਣਾ ਆਪ ਸਵਾਰ ਨਾ ਸਕਿਆ। ਹਾਂਜੀ।
ਜਿਹ ਬਿਧ ਗੁਰ ਉਪਦੇਸਿਆ, ਸੋ ਸੁਨ ਰੇ ਭਾਈ।
ਜਿਹੜਾ ਉਪਦੇਸ਼ ਤੈਨੂੰ ਗੁਰੂ ਨੇ ਦਿੱਤਾ ਉਹ ਸੁਣ। ਗੁਰੂ ਦਾ ਮਤਲਬ ਕੀ ਹੁੰਦਾ ਸੀ? ਕਹਿਣਾ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਜਿੰਨਾ ਚਿਰ ਗੁਰੂ ਦਾ ਉਪਦੇਸ਼ ਨਹੀਂ ਮੰਨਿਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਮਜ਼ਾਕ ਬਣ ਜਾਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਪਦੇਸ਼ ਮੰਨਣਾ, ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਮੰਨੋਗੇ ਤੁਸੀਂ? ਮੈਂ ਜੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਗੁਰੂ ਦਾ ਉਪਦੇਸ਼ ਮੰਨ ਲਿਆ ਤੇ ਤੂੰ ਗੁਰੂ ਨੂੰ ਮੰਨ ਲਿਆ। ਜੇ ਗੁਰੂ ਦਾ ਉਪਦੇਸ਼ ਨਹੀਂ ਹਿਰਦੇ ਚ ਆਇਆ, ਜੇ ਗੁਰੂ ਦਾ ਉਪਦੇਸ਼ ਹੀ ਨਾ ਕਮਾ ਸਕਿਆ, ਫਿਰ ਗੁਰੂ ਨੂੰ ਮੰਨਣਾ ਕਿਹੜੇ ਕਾਜ ਚ ਆਇਆ? ਮਹਾਰਾਜ ਕਹਿੰਦੇ ਗੁਰੂ ਦਾ ਉਪਦੇਸ਼ ਸੁਣ, ਉਹ ਉਪਦੇਸ਼ ਸੁਣ ਤੇ ਉਹਦੇ ਚੱਲਣ ਦਾ ਯਤਨ ਕਰ। ਜਿਹ ਵਿਧ ਗੁਰ ਉਪਦੇਸਿਆ ਸੋ ਸੁਣ ਰੇ ਭਾਈ, ਕਹਿੰਦੇ ਜਿਹੜਾ ਤੈਨੂੰ ਗੁਰੂ ਨੇ ਉਪਦੇਸ਼ ਦਿੱਤਾ ਉਹ ਉਪਦੇਸ਼ ਸੁਣ, ਉਹੀ ਸੁਣ ਕੇ ਤੇਰੀ ਜ਼ਿੰਦਗੀ ਦਾ ਭਲਾ ਹੋਏਗਾ।
ਭਾਈ।
ਹਾਂਜੀ।
ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੇ ਗਹੋ ਪ੍ਰਭ ਸ਼ਰਨਾਈ।
ਮਹਾਰਾਜ ਕਹਿੰਦੇ ਪੁਕਾਰ ਕੇ ਕਹਿ ਰਹੇ ਹਾਂ, ਗਹੋ ਪ੍ਰਭ ਸ਼ਰਨਾਈ, ਮਾਲਕ ਦੀ ਸ਼ਰਨ ਵਿੱਚ ਆ ਜਾਓ। ਦੁਨੀਆ ਦੇ ਕਲਾਵੇ ਚੋਂ ਨਿਕਲ ਕੇ ਮਾਲਕ ਦੇ ਕਲਾਵੇ ਚ ਆ ਜਾਓ, ਫੇਰ ਭਲਾ ਹੋਣਾ। ਤੇ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਪਾਂ ਪੜ੍ਹਿਆ ਸੀ ਸ਼ਬਦ ਨਾ, ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ
ਰਾਮ ਰਾਜੇ।